ਹੈਲੋ ਗਾਇਸ, ਤਾਂ ਮੈਂ ਅੱਜ ਥੋੜ੍ਹੀ ਜਿਹੀ ਸਿਰਫ 5 ਮਿੰਟ ਦੀ ਜਾਂ 4 ਮਿੰਟ ਦੀ ਵੀਡੀਓ ਬਣਾਉਣ ਜਾ ਰਹੀ ਹਾਂ। ਸਵੇਰੇ ਸਵੇਰ ਦਾ ਟਾਈਮ ਹੈ, ਤੁਹਾਡੇ ਲਈ ਇੱਕ ਫਰੈਸ਼ ਫਰੈਸ਼ ਨਿਊਜ਼ ਲੈ ਕੇ ਆ ਰਹੀ ਹਾਂ ਕਿ ਇੱਕ ਜਿਹੜੇ ਗਲੀਟਰ ਆ ਉਹਦੀ ਮੈਂ ਇੱਕ ਅੱਜ ਹੋਰ ਨਵੀਂ ਵੀਡੀਓ ਬਣਾ ਰਹੀ ਹਾਂ। ਤਾਂ ਦੇਖੋ ਤੁਸੀਂ, ਆਹ ਫਲਾਰ ਹੈ ਜਿਹੜਾ, ਇਹ ਪੂਰਾ ਪੂਰਾ ਰੈਡੀ ਹੈ। ਹੁਣ ਤੁਸੀਂ ਦੇਖੋ, ਕਈ ਲੋਕ ਕੀ ਕਰਦੇ ਨੇ, ਫਿਲਟਰ ਲਗਾ ਲਗਾ ਕੇ, ਲਾਈਕ ਡਾਇਮੰਡ ਵਾਲੇ, ਸਟਾਰ ਵਾਲੇ, ਸਨੋ ਵਾਲੇ ਫਿਲਟਰ ਲਾ ਲਾ ਕੇ ਕੀ ਦਿਖਾਉਂਦੇ ਨੇ? ਚਮਕ। ਬਟ ਦੇਖੋ ਤੁਸੀਂ, ਆਹ ਚਮਕ ਜਿਹੜੀ ਹੈ ਇਹ ਰੀਅਲ ਹੈ। ਮਤਲਬ ਕਿ ਇੱਕ ਫਲਾਰ ਦੇ ਉੱਪਰ ਆਪਾਂ ਇੱਦਾਂ ਦੀ ਸ਼ਾਈਨਿੰਗ ਲਿਆ ਸਕਦੇ ਹਾਂ ਘਰ ਵਿੱਚ ਬੈਠੇ ਹੀ। ਜਿਹੜੀਆਂ ਲੇਡੀਜ਼ ਘਰੇ ਫ੍ਰੀ ਨੇ, ਉਹ ਇੱਦਾਂ ਦਾ ਕੰਮ ਕਰ ਸਕਦੀਆਂ ਨੇ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣ ਵਾਸਤੇ, ਮਤਲਬ ਕਿ ਕਿੱਦਾਂ ਇਹ ਆਪਾਂ ਕੰਮ ਕਰ ਸਕਦੇ ਹਾਂ ਆਹ ਸ਼ਾਈਨਿੰਗ ਦਾ, ਤਾਂ ਇਹ ਹੁਣ ਮੈਂ ਇੱਦਾਂ ਦਾ ਫਲਾਰ ਇੱਧਰ ਹੈ ਜਿਹੜਾ ਮੈਂ ਕੱਲ੍ਹ ਵੀਡੀਓ ਬਣਾਈ ਸੀ, ਤੁਹਾਨੂੰ ਇੱਕ ਪੁਰਾਣੇ ਫਲਾਰ ਨੂੰ ਨਵੇਂ ਫਲਾਰ ਵਿੱਚ ਕਨਵਰਟ ਕੀਤਾ ਸੀ, ਪੁਰਾਣੇ ਸੂਟ ਨੂੰ ਨਵਾਂ ਸੂਟ ਬਣਾਇਆ ਸੀ। ਤਾਂ ਹੁਣ ਮੈਂ ਉਹਨੂੰ ਕੀ ਆ ਅੱਗੇ ਲੈ ਕੇ ਚੱਲਦੀ ਹਾਂ। ਸੋ ਹੁਣ ਤੁਸੀਂ ਦੇਖੋ, ਆਹ ਕੀ ਹੈ ਜੀ, ਇੱਕ ਫਲਾਰ ਹੈ ਜਿਹੜਾ ਕਿ ਸੇਮ ਹੀ ਹੈ, ਮਤਲਬ ਕਿ ਕੁੜਤੀ ਦੇ ਉੱਪਰ ਦੋ ਫਲਾਰ ਹੈ ਜਿਹੜੇ ਕਿ ਮੈਂ ਕੱਲ੍ਹ ਹੀ ਨਵੇਂ ਬਣਾ ਦਿੱਤੇ ਸੀ। ਤਾਂ ਇੱਕ ਦੇ ਉੱਪਰ ਕੀ ਮੈਂ ਸ਼ਾਈਨਿੰਗ ਜਿਹੜੀ ਉਹ ਲਗਾ ਦਿੱਤੀ, ਗਲਿਟਰ ਜਿਹੜਾ ਕਿ ਉਹ ਲਗਾ ਦਿੱਤਾ। ਬਟ ਇੱਕ ਮੈਂ ਹਜੇ ਖਾਲੀ ਰੱਖ ਚੁੱਕੀ ਹਾਂ, ਕਿਉਂਕਿ ਉਹ ਮੈਂ ਤੁਹਾਨੂੰ ਵਿਖਾਉਣਾ ਸੀ, ਵੀਡੀਓ ਬਣਾਉਣੀ ਸੀ, ਤੁਹਾਨੂੰ ਵੀ ਦੱਸਣਾ ਸੀ ਵੀ ਕਿੱਦਾਂ ਗਲਿਟਰ ਲਗਾਈਦਾ, ਕਿੱਦਾਂ ਸ਼ਾਈਨਿੰਗ ਆਉਂਦੀ ਹੈ। ਸੋ ਅੱਜ ਆਪਾਂ ਕੀ ਹੈ ਸ਼ਾਈਨਿੰਗ ਬਾਰੇ ਗੱਲ ਕਰਾਂਗੇ ਅਤੇ ਹੋਰ ਤਾਂ ਹੋਰ ਸਿੱਖਾਂਗੇ ਕਿ ਇੱਦਾਂ ਦਾ ਫਲਾਰ, ਦੇਖੋ ਇੱਦਾਂ ਸਿੰਪਲ ਫਲਾਰ ਨੂੰ ਇੱਦਾਂ ਦਾ ਫਲਾਰ ਕਿੱਦਾਂ ਕਨਵਰਟ ਕਰਨਾ। ਤਾਂ ਜੀ ਤੁਸੀਂ ਦੇਖ ਸਕਦੇ ਹੋ, ਆਹ ਟਿਊਬਸ ਨੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂ। ਇਹ ਗਲੀਟਰ ਦੀਆਂ ਹੁੰਦੀਆਂ ਨੇ, ਮਲਟੀ ਸਰਫੇਸ ਫੈਬਰਿਕ ਦੀਆਂ ਹੁੰਦੀਆਂ ਜ਼ਿਆਦਾਤਰ। ਇਹ ਗਲੀਟਰ 'ਚ ਵੀ ਆਉਂਦੀਆਂ ਨੇ ਅਤੇ ਕਲਰ 'ਚ ਵੀ ਆਉਂਦੀਆਂ ਨੇ, ਮਤਲਬ ਕਿ ਇਹਨਾਂ ਨਾਲ ਕੀ ਸੌਖਾ ਹੋ ਜਾਂਦਾ ਆਪਾਂ ਨੂੰ, ਕੋਈ ਪੇਂਟ ਦੀ, ਕੋਈ ਬਰੱਸ਼ ਦੀ ਕੋਈ ਲੋੜ ਨਹੀਂ ਗੀ। ਸੋ ਆਪਾਂ ਅੱਜ ਕੀ ਕਲਰ ਕਰਾਂਗੇ, ਤੁਸੀਂ ਧਿਆਨ ਨਾਲ ਦੇਖ, ਕਲਰ ਨਹੀਂ ਗਲੀਟਰ ਕਰਾਂਗੇ, ਗਲੀਟਰਿੰਗ ਕਰਾਂਗੇ। ਦੇਖੋ, ਇਹਦਾ ਇੱਕ ਅਸੂਲ ਹੁੰਦਾ ਹੈ ਕਿ ਤੁਸੀਂ ਰਾਹ 'ਚ ਰੁਕਣਾ ਨਹੀਂ, ਮਤਲਬ ਕਿ ਇੱਦਾਂ ਨਹੀਂ ਹੈਗਾ ਕੋਈ ਡਬਲ ਟੇਪ ਕਰਤੀ, ਡਬਲ ਕਰੋ ਹਾਂ, ਬਟ ਇੱਦਾਂ ਕਿ ਇਹਨੂੰ ਜੇ ਸਮੂਥਲੀ ਚਲਾਉਂਗੇ ਤਾਂ ਇਹ ਬਾਹਲੀ ਸੋਹਣੀ ਸ਼ਾਈਨਿੰਗ ਦਿੰਦਾ, ਮਤਲਬ ਕਿ ਬਾਹਲਾ ਸਮੂਥਲੀ ਚੱਲਦਾ। ਅੱਜ ਮੈਂ ਸਵੇਰੇ ਸਵੇਰੇ ਤੁਹਾਡੇ ਵਾਸਤੇ ਇੱਕ ਵੀਡੀਓ ਜਿਹੜੀ ਬਣਾ ਰਹੀ ਹਾਂ, ਪਲੀਜ਼ ਇਗਨੋਰ ਨਾ ਕਰਿਓ ਜੇ। ਜ਼ਿਆਦਾਤਰ ਮੈਂ ਲੇਡੀਜ਼ ਵਾਸਤੇ ਬਣਾ ਰਹੀ ਹਾਂ, ਕਿਉਂਕਿ ਉਹਨਾਂ ਨੂੰ ਕੀ ਹੈ ਦਿੱਕਤ ਆਉਂਦੀ ਹੈ ਕਿ ਇੱਕ ਸੂਟ ਨੂੰ ਤਿਆਰ ਕਿੱਦਾਂ ਕਰੀਏ ਜਾਂ ਇਹ ਪੁਰਾਣਾ ਸੂਟ ਹੋ ਗਿਆ, ਇਹਨੂੰ ਠੀਕ ਕਿੱਦਾਂ ਕਰੀਏ, ਉਹਨਾਂ ਵਾਸਤੇ।